ਬੋਡੀ ਦੀ ਅਲਾਈਨਮੈਂਟ ਤੇ ਗੱਡੀ ਦੀ ਅਲਾਈਨਮੈਂਟ ਵੀ ਵਿਗੜ ਜਾਂਦੀ ਹੈ, ਗੱਡੀ ਵੀ ਸਾਈਡ ਜਾਂਦੀ ਹੈ। ਫਿਰ ਬੋਡੀ ਹੈ, ਬੋਡੀ ਨੂੰ ਅਲਾਈਨਮੈਂਟ ਕਰਾਉਣ ਲਈ ਥੈਰੇਪੀ ਦੀ ਬਹੁਤ ਲੋੜ ਹੈ।
ਮੈਨੂੰ ਬਹੁਤ ਦੇਰ ਤੋਂ ਲੱਕ 'ਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ, ਜਿਹਦੇ ਕਰਕੇ ਮੈਂ ਰੋਜ਼ ਦੇ ਕੰਮ ਨਹੀਂ ਸੀ ਕਰ ਪਾ ਰਹੀ, ਚੱਲਣਾ ਬੈਠਣਾ। ਮੈਂ ਬਹੁਤ ਜ਼ਿਆਦਾ ਜਗ੍ਹਾ ਤੋਂ ਇਲਾਜ ਕਰਾਇਆ ਪਰ ਫਰਕ ਨਹੀਂ ਪਿਆ।
ਅਸੀਂ ਤੇ ਸਿਰਫ ਹਜੇ ਤੱਕ ਇਹੀ ਸੁਣਿਆ ਸੀ, ਸਰੀਰ ਦੀ ਸਕਿਨ ਤੋਂ ਸਿਰਫ ਪਸੀਨਾ ਨਿਕਲਦਾ, ਤੁਸੀਂ ਡੈਡ ਸੈੱਲ ਕੱਢਣਾ ਸ਼ੁਰੂ ਕਰਤਾ।
ਨਹੀਂ ਸਰ, ਡੈਡ ਸੈੱਲ ਤੁਹਾਨੂੰ ਬਾਹਰ ਨਿਕਲਦੇ ਹੋਏ ਇਨਸਟੈਂਟ ਤੁਹਾਨੂੰ ਦਿਖਣਗੇ।
ਫਿਰ ਮੈਂ ਵਾਹਿਗੁਰੂ ਐਕਿਊਪ੍ਰੈਸ਼ਰ ਥੈਰੇਪੀ ਸੈਂਟਰ 'ਚ ਆਈ, ਜਿੱਥੇ ਮੈਨੂੰ ਤਿੰਨ ਚਾਰ ਸਿਟਿੰਗਸ ਤੋਂ ਬਾਅਦ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਰੋਜ਼ ਦੇ ਕੰਮ ਬਹੁਤ ਆਸਾਨੀ ਨਾਲ ਕਰ ਪਾ ਰਹੀ ਹਾਂ ਔਰ ਫੀਲ ਵੀ ਨਹੀਂ ਹੁੰਦਾ ਕਿ ਦਰਦ ਹੋ ਰਹੀ ਹੈ।
ਜਿਸ ਨੂੰ ਡਾਕਟਰ ਨੇ ਆਪਰੇਟ ਦੱਸਤਾ ਹੈ, ਉਹਨੂੰ ਚਾਰ ਪੰਜ ਲੱਖ ਦਾ ਖਰਚਾ ਦੱਸ ਦਿੱਤਾ ਹੈ, ਜੋ ਥੈਰੇਪੀ ਨਾਲ ਮਸਟ ਹੋ ਰਿਹਾ ਨਾ, ਇਸ ਤੋਂ ਵੱਧ ਕੋਈ ਲਈ ਕੋਈ ਗੱਲ ਨਹੀਂ ਹੈ।
ਲੱਗ ਰਿਹਾ ਹੈ ਕਿ ਸ਼ਾਇਦ ਇੱਕ ਦੋ ਸਿਟਿੰਗਸ ਦੇ ਵਿੱਚ ਮੈਂ ਬਿਲਕੁਲ ਠੀਕ ਹੋ ਜਾਊਂਗੀ। ਮੈਂ ਧੰਨਵਾਦ ਕਰਦੀ ਹਾਂ ਵਾਹਿਗੁਰੂ ਐਕਿਊਪ੍ਰੈਸ਼ਰ ਥੈਰੇਪੀ ਸੈਂਟਰ ਦਾ ਕਿ ਜਿਸ ਇਲਾਜ ਲਈ ਮੈਂ ਇੰਨਾ ਭਟਕੀ, ਮੈਨੂੰ ਇੱਥੋਂ ਇੰਨੀ ਜਲਦੀ ਫਰਕ ਪੈ ਗਿਆ।
ਮੈਂ ਸਰਵਾਈਕਲ ਦਾ ਬਹੁਤ ਪੁਰਾਣਾ ਮਰੀਜ਼ ਹੀ ਹੈਗਾ ਵਾਂ ਅਤੇ ਬੜੀ ਪ੍ਰੋਬਲਮ ਰਹਿੰਦੀ ਸੀ ਮੈਨੂੰ, ਅਤੇ ਮੈਨੂੰ ਕਿਸੇ ਨੇ ਦੱਸਿਆ ਕਿ ਵਾਹਿਗੁਰੂ ਐਕੋਪ੍ਰੈਸ਼ਰ ਦੇ ਉੱਤੇ ਜਾਓ। ਮੈਂ ਉੱਥੇ ਗਿਆ ਵਾਂ। ਮੈਨੂੰ ਤਿੰਨ ਚਾਰ ਸਿਟਿੰਗ ਤੋਂ ਬਾਅਦ ਹੁਣ ਮੈਨੂੰ ਕਾਫੀ ਆਪਣੇ ਆਪ ਦੇ ਵਿੱਚ ਰਿਲੀਫ ਮਹਿਸੂਸ ਹੁੰਦੀ ਹੈ ਅਤੇ ਮੈਂ ਅੱਗੇ ਨਾਲੋਂ ਕਾਫੀ ਠੀਕ ਹੈਗਾ ਵਾਂ। ਮੈਨੂੰ ਮਤਲਬ ਕਿ ਕੋਈ ਰਾਹਤ ਮਿਲ ਗਈ ਹੈ। ਮੈਂ ਤਾਂ ਇਹ ਕਹਾਂਗਾ ਕਿ ਜਿਹਨੂੰ ਜ਼ਿਆਦਾ ਪ੍ਰੋਬਲਮ ਹੈਗੀ ਆ, ਉਹ ਵਾਹਿਗੁਰੂ ਐਕੋਪ੍ਰੈਸ਼ਰ ਦੇ ਉੱਤੇ ਆਵੇ। ਤਿੰਨ ਸਿਟਿੰਗ ਦੇ ਵਿੱਚ ਹੀ ਉਹਨੂੰ ਸਾਰਾ ਪਤਾ ਲੱਗ ਜਾਏਗਾ ਅਤੇ ਉਹਦੀ ਆਪਣਾ ਰੋਗ ਤੋਂ ਮੁਕਤ ਹੋਇਆ ਜਾਏਗਾ। ਮੈਂ ਤਾਂ ਇਹੋ ਹੀ ਐਡਵਾਈਸ ਕਰੂੰਗਾ ਸਾਰਿਆਂ ਨੂੰ ਕਿ ਤੁਸੀਂ ਵੀ ਆਓ ਅਤੇ ਆਪਣਾ ਇਲਾਜ ਤਸੱਲੀ ਬਖਸ਼ ਇੱਥੇ ਬੜੇ ਪ੍ਰੇਮ ਨਾਲ ਕੀਤਾ ਜਾਂਦਾ ਵਾ। ਜਿਹੜੇ ਡਾਕਟਰ ਨੇ ਬੜੇ ਪਿਆਰ ਦੇ ਨਾਲ ਦੇਖਦੇ ਨੇ ਅਤੇ ਬੜੇ ਪਿਆਰ ਦੇ ਨਾਲ ਸਰਵਿਸ ਦਿੰਦੇ ਨੇ।
Live Bharat ਦੇ ਮੇਰੀ ਸਿਹਤ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਸਰੀਰ ਦੇ ਵਿੱਚ ਕਈ ਬਿਮਾਰੀਆਂ ਦਾ ਇਲਾਜ ਜਿਹੜਾ ਬਿਨਾਂ ਦਵਾਈ ਤੋਂ ਵੀ ਸੰਭਵ ਹੈ। ਅੱਜ ਦੇ ਸਮੇਂ ਤੇ ਕਈ ਇਸ ਤਰ੍ਹਾਂ ਦੇ ਵਿਕਾਰ ਹਨ ਜਿਨ੍ਹਾਂ ਦੇ ਲੰਬੇ ਸਮੇਂ ਤੱਕ ਤੁਸੀਂ ਦਵਾਈਆਂ ਖਾਂਦੇ ਹੋ, ਲੇਕਿਨ ਬਿਨਾਂ ਦਵਾਈ ਤੋਂ ਵੀ ਉਹਦਾ ਇਲਾਜ ਕੀਤਾ ਜਾ ਸਕਦਾ ਹੈ। ਤੇ ਇਸ ਤਰ੍ਹਾਂ ਦੇ ਮਾਹਿਰ ਨਾਲ ਵੀ ਤੁਹਾਨੂੰ ਮਿਲਾਵਾਂਗੇ ਜਿਹੜੇ ਕਿ ਇਸ ਤਰ੍ਹਾਂ ਦੀ ਕਈ ਬਿਮਾਰੀਆਂ, ਸਾਇਟਿਕਾ ਹੋ ਗਈ, ਬੋਨਸ ਦੀ ਰਿਲੇਟਡ ਪ੍ਰੋਬਲਮ ਆ ਗਈ, ਨਰਵਸ ਦੇ ਰਿਲੇਟਡ ਪ੍ਰੋਬਲਮ ਆ ਗਈ, ਜਿਨ੍ਹਾਂ ਦਾ ਇਲਾਜ ਬਿਨਾਂ ਦਵਾਈ ਤੋਂ ਕਰਦੇ ਹਨ। ਤੇ ਕਈ ਇਹਨਾਂ ਦੇ ਜਿਹੜੇ ਪੇਸ਼ੈਂਟ ਹਨ ਉਹ ਬਿਨਾਂ ਦਵਾਈ ਤੋਂ ਇਲਾਜ ਕਰਾ ਕੇ ਹੁਣ ਸੁਖਾਵਾਂ ਜੀਵਨ ਜੀ ਰਹੇ ਹਨ, ਜਿਹੜੇ ਕਿ ਲੰਬੇ ਸਮੇਂ ਤੇ ਚੱਲਣ ਵਾਲੀ ਦਵਾਈਆਂ ਕੁਝ ਦਿਨਾਂ ਦੀ ਸਿਟਿੰਗ ਤੋਂ ਇਹ ਇਲਾਜ ਕਰ ਦਿੰਦੇ ਹਨ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਹਨ ਥੈਰੇਪਿਸਟ ਹਰਦੀਪ ਸਿੰਘ ਜੀ, ਜੋ ਕਿ ਅਹ ਬਿਨਾਂ ਦਵਾਈ ਤੋਂ ਇਲਾਜ ਕਰਨ ਦੇ ਮਾਹਿਰ ਹਨ। ਕਈ ਪੇਸ਼ੈਂਟ ਦੇ ਇਲਾਜ ਕਰ ਚੁੱਕੇ ਹਨ, ਕਈਆਂ ਨਾਲ ਹੀ ਵੀ ਗੱਲਬਾਤ ਕੀਤੀ ਜਿਹੜੇ ਕਿ ਇੱਥੇ ਆ ਕੇ ਸੰਤੁਸ਼ਟੀ ਨਾਲ ਆਪਣਾ ਇਲਾਜ ਕਰਾ ਚੁੱਕੇ ਹਨ। ਤੇ ਮੈਂ ਗੱਲਬਾਤ ਕਰਾਂਗੇ। ਸਰ, ਜਿਸ ਤਰ੍ਹਾਂ ਕਿ ਤੁਸੀਂ ਹਰ ਇੱਕ ਕਿਸੇ ਨੂੰ ਸਿਰ ਪੀੜ ਵੀ ਹੁੰਦੀ ਨਾ, ਉਹ ਇੱਕ ਗੋਲੀ ਲੈਣ ਲਈ ਭੱਜਦਾ ਕੈਮਿਸਟ ਤੋਂ ਜਾ ਕੇ, ਗੋਲੀ ਲੈ ਲਓ, ਗੋਲੀ ਖਾ ਲਓ, ਠੀਕ ਹੋ ਜਾਏਗੀ। ਤੁਸੀਂ ਬੋਨ ਦੇ ਰਿਲੇਟਡ, ਨਰਵਸ ਦੇ ਰਿਲੇਟਡ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ, ਉਹਨਾਂ ਦਾ ਇਲਾਜ ਬਿਨਾਂ ਦਵਾਈ ਤੋਂ ਕਰਦੇ ਹੋ, ਕਿਸ ਤਰ੍ਹਾਂ?
ਦੇਖੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਤਰ੍ਹਾਂ ਦੀ ਪ੍ਰੋਬਲਮ ਨੇ। ਪ੍ਰੋਬਲਮਸ ਦਾ ਹੱਲ ਕੋਈ ਉਹਦੀ ਮੈਡੀਸਨ ਕੋਈ ਹੱਲ ਨਹੀਂ ਹੈ ਉਹਦਾ, ਪਰ ਜਿਹੜੀ ਹੁਣ ਮਾਈਗ੍ਰੇਨ ਹੋ ਗਈ, ਸ਼ੈਟਿਕਾ ਹੋ ਗਈ, ਸਰਵਾਈਕਲ ਹੋ ਗਈ। ਹੁਣ ਇਹਨਾਂ ਚੀਜ਼ਾਂ ਦਾ ਹੱਲ ਥੈਰੇਪੀ ਹੀ ਹੈ। ਹੁਣ ਇਹਨਾਂ ਚੀਜ਼ਾਂ ਲਈ ਮੈਡੀਸਨ ਖਾ ਲੋਗੇ, ਮੈਡੀਸਨ ਨਾਲ ਸਿਰਫ ਤੁਹਾਨੂੰ ਉਸ ਚੀਜ਼ਾਂ ਤੋਂ ਸਿਰਫ ਕੁਝ ਸਮੇਂ ਲਈ ਰਿਲੀਫ ਮਿਲਦਾ ਹੈ, ਉਸ ਚੀਜ਼ ਦਾ ਹੱਲ ਨਹੀਂ ਹੈ।
ਕੁਝ ਸਮੇਂ ਲਈ ਰਿਲੀਫ ਮਿਲ ਜਾਂਦਾ, ਦਰਦ ਨਹੀਂ ਹੁੰਦੀ, ਲੇਕਿਨ ਬਾਅਦ ਚ ਹੌਲੀ ਹੌਲੀ ਡੋਜ਼ ਵੱਧਦੀ ਜਾਂਦੀ ਹੈ।
ਹਾਂ, ਜੋ ਜਿਸ ਚੀਜ਼ ਦਾ ਨਾਮ ਹੀ ਹੁਣ ਪੇਨ ਕਿਲਰ ਹੈ, ਉਹ ਸਿਰਫ ਤੁਹਾਡੀ ਪੇਨ ਨੂੰ ਉਸ ਟਾਈਮ ਲਈ ਸਟਾਪ ਕਰ ਰਹੀ ਹੈ, ਸੋ ਤੁਹਾਨੂੰ ਉਸ ਚੀਜ਼ ਦਾ ਫੀਲ ਨਹੀਂ ਹੋ ਰਿਹਾ। ਬਸ ਇਹਦਾ ਜੋ ਹੱਲ ਹੈ ਉਹ ਥੈਰੇਪੀ ਹੀ ਹੈ। ਉਸ ਚੀਜ਼ ਨੂੰ ਜੜ ਤੋਂ ਖਤਮ ਕਰਨਾ ਹੈ, ਉਹ ਥੈਰੇਪੀ ਹੀ ਬੈਸਟ ਹੈ।
ਥੈਰੇਪੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਟ੍ਰੀਟਮੈਂਟ ਕਰਦੇ ਗਏ ਹੋ?
ਥੈਰੇਪੀਸ ਦੇ ਵਿੱਚ ਸਾਨੂੰ ਪਹਿਲੇ ਸਭ ਤੋਂ ਪਹਿਲਾਂ ਅਸੀਂ ਕਪਿੰਗ ਥੈਰੇਪੀ ਹੈ, ਟੈਂਸਿੰਗ ਹੈ, ਪਲੱਸ ਸਾਡੇ ਕੋਲ ਨਾਲ ਕਾਂਸਾ ਥੈਰੇਪੀ ਵੀ ਹੈ। ਪਲੱਸ ਉਹਦੇ ਵਿੱਚ ਉਹ ਸਾਡੀ ਜਿੱਦਾਂ ਹੁਣ ਲੱਤਾਂ 'ਚ ਦਰਦ ਹੁੰਦੀ ਹੈ, ਲੱਤਾਂ ਦੀ ਦਰਦ ਤੋਂ ਪਲੱਸ ਉਹਨੂੰ ਕਾਂਸਾ ਥੈਰੇਪੀ ਨਾਲ ਜੋ ਸਰੀਰ ਦੇ ਡੈਡ ਸੈਲਸ ਹੁੰਦੇ ਨੇ ਉਹ ਕਾਂਸਾ ਥੈਰੇਪੀ ਨਾਲ ਆਟੋਮੈਟਿਕ ਬਾਹਰ ਨਿਕਲਦੇ, ਜੋ ਕਿ ਅਸੀਂ ਸਰੀਰ ਦੇ ਵਿੱਚ ਕੁਝ ਵੀ ਇੰਜਰੀਜ਼ ਵਗੈਰਾ, ਕੁਝ ਨੀਡਲਸ ਵਗੈਰਾ ਕੁਝ ਨਹੀਂ ਕਰਦੇ, ਸਿਰਫ ਬੋਡੀ ਤੋਂ ਸਿਰਫ ਉੱਪਰੋਂ ਉੱਪਰੋਂ ਹਰ ਚੀਜ਼ ਛੇੜਦੇ ਹਾਂ। ਉਹਦੇ ਨਾਲ ਹੀ ਸਾਰੀ ਬਹੁਤ ਸਾਰੇ ਡੈਡ ਸੈੱਲ ਬਾਹਰ ਨਿਕਲਦੇ ਨੇ ਤੇ ਬਾਹਰ ਨਿਕਲਦੇ ਹੋਏ ਡੈਡ ਸੈੱਲ ਵੀ ਤੁਹਾਨੂੰ ਦਿਖਣਗੇ।
ਅਸੀਂ ਤੇ ਸਿਰਫ ਹਜੇ ਤੱਕ ਇਹੀ ਸੁਣਿਆ, ਸਰੀਰ ਦੀ ਸਕਿਨ ਤੋਂ ਸਿਰਫ ਪਸੀਨਾ ਨਿਕਲਦਾ, ਤੁਸੀਂ ਡੈਡ ਸੈੱਲ ਕੱਢਣਾ ਸ਼ੁਰੂ ਕਰਤਾ।
ਨਹੀਂ ਸਰ, ਡੈਡ ਸੈੱਲ ਤੁਹਾਨੂੰ ਬਾਹਰ ਨਿਕਲਦੇ ਹੋਏ ਇਨਸਟੈਂਟ ਤੁਹਾਨੂੰ ਦਿਖਣਗੇ।
ਤੇ ਯਾਨੀ ਕਿ ਉਹ ਡੈਡ ਸੈੱਲ, ਬੋਡੀ ਦੇ ਜਿਹੜੇ ਡੈਡ ਸੈੱਲ ਆ ਬਾਹਰ ਨਿਕਲ ਜਾਂਦੇ, ਉਹਦੇ ਨਾਲ ਸਰੀਰ ਦੇ ਵਿੱਚ ਕਿਸ ਤਰ੍ਹਾਂ ਦੀ ਮਤਲਬ ਕਿ ਬਦਲਾਅ ਕਿਸ ਤਰ੍ਹਾਂ ਦੇ ਆਉਂਦੇ ਆ?
ਦੇਖੋ, ਜੋ ਤੁਹਾਨੂੰ ਦਰਦ ਹੁੰਦੀ ਹੈ, ਤੁਹਾਡੀ ਲੱਤਾਂ ਤੁਹਾਡਾ ਹੈ ਭਾਰੀਪਨ ਰਹਿੰਦਾ ਹੈ, ਜੋ ਕਿ ਤੁਹਾਨੂੰ ਚੱਲਿਆ ਨਹੀਂ ਜਾਂਦਾ, ਉਸ ਚੀਜ਼ ਦੇ ਨਾਲ ਤੁਹਾਨੂੰ ਆਟੋਮੈਟਿਕ ਹੀ ਤੁਹਾਨੂੰ ਖੁਦ ਫੀਲ ਹੋਏਗਾ।
ਅੱਛਾ, ਮਤਲਬ ਕਿ ਬੋਡੀ ਦੇ ਵਿੱਚੋਂ ਜਦੋਂ ਡੈਡ ਸੈੱਲ ਨਿਕਲ ਗਏ ਤਾਂ ਸਾਡੀ ਬੋਡੀ ਉਸ ਆਪਣੇ ਆਪ ਹੀ ਲਾਈਟ ਹੋ ਜਾਏਗੀ, ਪੇਨ ਜਿਹੜੀਆਂ ਸਰੀਰ ਦੇ ਵਿੱਚ ਦਰਦਾਂ ਉਹ ਠੀਕ ਹੋ ਜਾਣਗੀਆਂ।
ਬਿਲਕੁਲ। ਹੂੰ
ਤੇ ਜਿਸ ਤਰ੍ਹਾਂ ਕਿ ਸੁਣਿਆ ਕਿ ਕਈ ਬਿਮਾਰੀਆਂ ਜਿਹੜੀਆਂ ਹੁੰਦੀਆਂ ਨਾੜਾਂ ਦੇ ਰਿਲੇਟਡ ਹੁੰਦੀਆਂ, ਬਲੱਡ ਫਲੋ ਪੂਰਾ ਨਹੀਂ ਹੁੰਦਾ ਤੇ ਕਈ ਤਰ੍ਹਾਂ ਦੀ ਦਰਦਾਂ ਸ਼ੁਰੂ ਹੋ ਜਾਂਦੀਆਂ। ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਦਰਦ ਸ਼ੁਰੂ ਹੁੰਦੀ ਹੈ?
ਦੇਖੋ, ਕਈ ਬਿਮਾਰੀਆਂ ਨੇ, ਮੈਂ ਤੇ ਕਹਾਂਗਾ ਕਿ ਆਲਮੋਸਟ ਸਾਰੀਆਂ ਬਿਮਾਰੀਆਂ ਸਾਡੀਆਂ ਨਰਵਸ ਤੇ ਹੀ ਡਿਪੈਂਡ ਕਰ ਰਹੀਆਂ ਨੇ, ਕਿਉਂਕਿ ਜਿੱਥੇ ਸਾਡਾ ਨਰਵ ਸਿਸਟਮ ਰੁਕ ਗਿਆ ਉੱਥੇ ਸਾਡੀ ਬੋਡੀ ਰੁਕ ਗਈ। ਜਿੱਥੇ ਨਰਵ ਸਿਸਟਮ ਰੁਕ ਗਿਆ, ਕਿਉਂਕਿ ਨਰਵ ਸਿਸਟਮ ਨਾਲ ਸਾਡਾ ਇੱਕ ਮਾਈਗ੍ਰੇਨ ਹੋ ਜਾਣੀ ਹੈ, ਸਰਵਾਈਕਲ ਹੋ ਜਾਣੀ ਹੈ, ਫਿਰ ਕੁਛ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਹੈ ਸਭ ਲਈ ਕਿ ਸ਼ੈਟਿਕਾ ਪੇਨ। ਸ਼ੈਟਿਕਾ ਪੇਨ ਦੇ ਵਿੱਚ ਕੀ ਲੋਕ ਸਭ ਲੋਕ ਡਾਕਟਰਸ ਉਹ ਆਪਰੇਟ ਕਰ ਲਓ, ਜਾਂ ਕਿ ਕੋਈ ਨਰਵ ਦਬ ਰਹੀ ਹੈ, ਮਣਕੇ ਥੱਲੋਂ ਨਰਵ ਦਬ ਰਹੀ ਹੈ, ਕਿਉਂਕਿ ਮਣਕਾ ਉੱਪਰ ਹੈ ਉਹਦੇ ਥੱਲੇ ਨਰਵਸ ਕਿੱਦਾਂ ਦਬ ਰਹੀ ਹੈ। ਜਦਕਿ ਉਸ ਚੀਜ਼ ਦਾ ਥੈਰੇਪੀ ਦੇ ਨਾਲ ਬਹੁਤ ਅੱਛੇ ਰਿਜ਼ਲਟ ਨੇ। ਮੇਰੇ ਕੋਲ ਕਾਫੀ ਸਾਰੇ ਪੇਸ਼ੈਂਟਸ ਨੇ ਜੋ ਕਿ ਜਿਨ੍ਹਾਂ ਨੂੰ ਡਾਕਟਰਸ ਨੇ ਆਪਰੇਸ਼ਨ ਦੱਸ ਚੁੱਕੇ ਸੀਗੇ, ਪਰ ਆਪਰੇਸ਼ਨ ਦੇ ਕੁਝ ਹੀ ਦਿਨਾਂ ਦੀ ਸਿਟਿੰਗਸ ਤੋਂ ਬਾਅਦ ਉਹਨਾਂ ਦੀ ਉਹ ਸ਼ੈਟਿਕਾ ਪੇਨ ਆਰਾਮ ਰਿਲੀਫ ਨੇ।
ਕਿੰਨੇ ਕੁ ਦਿਨ ਤੇ ਜਿਹੜੀ ਹੈ ਸਿਟਿੰਗ ਤੋਂ ਬਾਅਦ ਜਿਹੜੀ ਪੇਨ ਖਤਮ ਹੋ ਜਾਂਦੀ ਹੈ ਸਾਇਟਿਕਾ ਦੀ?
ਦੇਖੋ, ਜੇ ਤਾਂ ਕਿਸੇ ਨੂੰ ਹਜੇ ਸਟਾਰਟ ਹੀ ਹੈ, ਕੁਝ ਮਹੀਨੇ ਦੋ ਮਹੀਨੇ ਤੋਂ ਜਿਹਨੂੰ ਚੱਲ ਰਹੀ ਹੈ, ਉਹ ਤਾਂ ਸਰ ਦੇਖੋ ਚਾਰ ਤੋਂ ਪੰਜ ਦਿਨਾਂ ਚ ਉਹਨੂੰ ਰਿਲੀਫ ਮਿਲ ਜਾਏਗਾ। ਜੇ ਥੋੜਾ ਲੰਬਾ ਪ੍ਰੋਸੈਸ ਹੈ ਤਾਂ ਉਹ ਥੋੜਾ ਜਿਹਾ ਪ੍ਰੋਸੈਸ ਲੰਬਾ ਹੋ ਜਾਏਗਾ। ਕੋਈ ਜਿੰਨੀ ਚੀਜ਼ ਪੁਰਾਣੀ ਆ ਥੋੜਾ ਉਹਨੂੰ ਟਾਈਮ ਵੀ ਵੱਧ ਲੱਗੇਗਾ ਸੈਟਿੰਗ ਹੋਣ ਤੇ।
ਤੇ ਯਾਨੀ ਕਿ ਬਿਨਾਂ ਆਪਰੇਟ ਜਿਹੜਾ ਇਸ ਚੀਜ਼ ਬਿਮਾਰੀ ਦਾ ਇਲਾਜ ਹੁੰਦਾ, ਜਿਹੜੇ ਡਿਸਕ ਹਿਲ ਗਈ ਹੈ, ਕਹਿੰਦੇ ਜੀ ਬੋਡੀ ਦੇ ਵਿੱਚ ਡਿਸਕ ਹਿਲ ਗਈ ਹੈ, ਉਹ ਸਾਰੀ ਚੀਜ਼ ਦੁਬਾਰਾ ਸਹੀ ਹੋ ਜਾਂਦੀ ਹੈ?
ਦੇਖੋ, ਡਿਸਕ ਹਿਲ ਗਈ ਹੈ, ਕੁਝ ਵੀ ਹੈ, ਸਿਰਫ ਉਹਨੂੰ ਅਸੀਂ ਸਿੰਪਲ ਲੈਂਗੁਏਜ ਕਹਿ ਸਕਦੇ ਹਾਂ ਸਾਡੀ ਬੋਡੀ ਦੀ ਅਲਾਈਨਮੈਂਟ ਹਿਲ ਗਈ ਹੈ।
ਅਲਾਈਨਮੈਂਟ ਹਿਲ ਗਈ।
ਅਲਾਈਨਮੈਂਟ ਹਿਲ ਗਈ, ਬੋਡੀ ਦੀ ਅਲਾਈਨਮੈਂਟ ਕਰਵਾਉਣੀ ਹੀ ਬਹੁਤ ਜ਼ਰੂਰੀ ਹੈ। ਅਲਾਈਨਮੈਂਟ ਹੋਏਗੀ ਤਾਂ ਆਟੋਮੈਟਿਕ ਹੀ ਸਭ ਅਲਾਈਨ ਹੀ ਚੱਲੇਗਾ। ਅਲਾਈਨਮੈਂਟ ਹੀ ਸਾਡੇ ਕੋਲ ਹੁੰਦੀ ਹੈ।
ਤੇ ਤੁਸੀਂ ਬੋਡੀ ਦੀ ਅਲਾਈਨਮੈਂਟ, ਜਿਸ ਤਰ੍ਹਾਂ ਕਹਿੰਦੇ ਨੇ ਸਰੀਰ ਜਿਹੜਾ ਹੱਡੀਆਂ ਦਾ ਢਾਂਚਾ ਹੈਗਾ, ਜੇ ਢਾਂਚਾ ਹਿਲ ਜਾਂਦਾ ਤਾਂ ਦਰਦਾਂ ਸ਼ੁਰੂ ਹੋ ਜਾਂਦੀਆਂ, ਉਸ ਢਾਂਚੇ ਨੂੰ ਦੁਬਾਰਾ ਤੁਸੀਂ ਸਟਰਕਚਰ ਇੱਕ ਐਕੂਰੇਟ ਕਰ ਦਿੰਦੇ ਹੋ, ਜਿਸ ਕਰਕੇ ਦਰਦਾਂ ਖਤਮ ਹੋ ਜਾਂਦੀਆਂ।
ਹਾਂ, ਦੇਖੋ, ਬੋਡੀ ਦੀ ਅਲਾਈਨਮੈਂਟ ਤੇ ਇੱਕ ਗੱਡੀ ਦੀ ਅਲਾਈਨਮੈਂਟ ਵੀ ਵਿਗੜ ਜਾਂਦੀ ਹੈ, ਗੱਡੀ ਵੀ ਇੱਕ ਸਾਈਡ ਜਾਂਦੀ ਹੈ, ਫਿਰ ਬੋਡੀ ਹੈ, ਬੋਡੀ ਨੂੰ ਅਲਾਈਨਮੈਂਟ ਕਰਨ ਲਈ, ਅਲਾਈਨਮੈਂਟ ਕਰਾਉਣ ਲਈ ਥੈਰੇਪੀ ਦੀ ਬਹੁਤ ਲੋੜ ਹੈ।
ਕਿੰਨਾ ਚਿਰ ਹੋ ਗਿਆ ਸਰ ਆਪਾਂ ਨੂੰ ਅਹ, ਇਸ ਤਰ੍ਹਾਂ ਦੀ ਸੇਵਾਵਾਂ ਦਿੰਦੇ ਹੋਏ?
ਇਸ ਤਰ੍ਹਾਂ ਥੈਰੇਪੀ ਸਾਨੂੰ ਕਰੀਬ ਪਿਛਲੇ ਪੰਜ ਸਾਲ ਤੋਂ ਦੇ ਰਹੇ ਹਾਂ। ਪੇਸ਼ੈਂਟਸ ਵੀ ਬਹੁਤ ਸੈਟੀਸਫਾਈਡ ਨੇ।
ਦੇਖੋ, ਇੱਕ ਸਿਰ 'ਚ ਦਰਦ ਹੁੰਦੀ ਹਲਕੀ ਜੀ ਤੇ ਜੇ ਬੰਦਾ ਕੋਈ ਕੰਮ ਨਹੀਂ ਕਰ ਪਾ ਸਕਦਾ, ਮਾਈਗ੍ਰੇਨ ਦੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਜੇ, ਜਿਨ੍ਹਾਂ ਦੀ ਤੁਸੀਂ ਮਾਈਗ੍ਰੇਨ ਠੀਕ ਕੀਤੀ, ਸਾਇਟਿਕਾ ਦੇ ਪੇਸ਼ੈਂਟ ਆਉਂਦੇ ਜੇ, ਇਸ ਤਰ੍ਹਾਂ ਦੇ ਹੋਰ ਵੀ ਕਈ ਆਉਂਦੇ ਹੋਣਗੇ, ਤੇ ਕਿਹੜੇ ਕਿਹੜੇ ਤੁਸੀਂ ਵਿਕਾਰ ਦੂਰ ਕਰਨ ਦੇ ਐਕਸਪਰਟ ਹੈਗੇ ਹੋ?
ਹੂੰ ਹੂੰ ਦੇਖੋ, ਸਭ ਤੋਂ ਪਹਿਲਾਂ ਤੇ ਅੱਜ ਕੱਲ੍ਹ ਜੋ ਚੱਲ ਰਹੀ ਹੈ ਉਹ ਸਰਵਾਈਕਲ ਹੈ। ਸਰਵਾਈਕਲ ਕਾਰਨ ਸਭ ਕੋ ਨਾ ਤਾਂ ਕੋਈ ਕੰਮ ਕਰ ਪਾ ਰਿਹਾ, ਕੋਈ ਸ਼ੋਲਡਰ ਦੇ ਵਿੱਚ ਇੰਨੀ ਕੁ ਹੈਵੀਨੈਸ ਫੀਲ ਹੋ ਰਹੀ ਹੈ, ਸਾਰਾ ਦਿਨ ਸਿਰ ਦਰਦ ਰਹਿਣਾ, ਕੁਛ ਮੰਜੇ ਤੋਂ ਉੱਠਿਆ ਹੀ ਨਹੀਂ ਜਾ ਰਿਹਾ ਸਾਡੇ ਕੋਲ, ਅਸੀਂ ਕੁਛ ਕੰਮ ਹੀ ਨਹੀਂ ਕਰ ਪਾ ਰਹੇ। ਉਹ ਸਿਰਫ ਥੋੜ੍ਹੀ ਜਿਹੀ ਸਾਡੀ ਨਰਵਸ ਨਰਵਸ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਨਰਵਸ ਦੇ ਵਿੱਚ ਸਰਕੂਲੇਸ਼ਨ ਠੀਕ ਨਹੀਂ ਚੱਲਦਾ, ਤੇ ਉਹਦੇ ਕਰਕੇ ਉਹ ਇਨਸਾਨ ਦੀ ਬੋਡੀ ਕੀ ਆ, ਉਹਨੂੰ ਲੱਗਦਾ ਕਿ ਯਾਰ ਮੇਰੇ ਜਾਨ ਹੀ ਨਹੀਂ ਹੈ ਮੇਰੀ ਬੋਡੀ, ਕਿਉਂਕਿ ਨਰਵਸ ਦੇ ਵਿੱਚ ਪ੍ਰੈਸ਼ਰ ਹੀ ਨਹੀਂ ਸਹੀ ਤਰ੍ਹਾਂ ਜਾ ਰਿਹਾ, ਸਰਕੂਲੇਸ਼ਨ ਠੀਕ ਤਰ੍ਹਾਂ ਸਰਕੂਲੇਸ਼ਨ ਠੀਕ ਚੱਲੇਗਾ, ਆਟੋਮੈਟਿਕ ਉਹ ਸਭ ਠੀਕ ਹੋ ਜਾਣਾ ਉਹਦਾ।
ਆ ਬੜੀ ਵਾਰ ਦੇਖਿਆ, ਬੜੇ ਵੱਡੇ ਸ- ਕਹਿੰਦੇ ਤਗੜੇ ਤਗੜੇ ਸਰੀਰ ਦੇ ਬੰਦੇ ਹੁੰਦੇ, ਸਿਰਫ ਇੱਕ ਨਰਵ ਨਰਵ ਦੱਬਣ ਨਾਲ ਸਰੀਰ ਉਹਨਾਂ ਦਾ ਪੂਰਾ ਅ, ਇਸ ਤਰ੍ਹਾਂ ਹੋ ਜਾਂਦਾ ਜਿਵੇਂ ਜਾਨ ਨਹੀਂ ਹੈਗੀ। ਸਿਰਫ ਇੱਕ ਨਰਵ ਦੇ ਵਿੱਚ ਜੇ ਬਲੱਡ ਫਲੋ ਪੂਰਾ ਨਹੀਂ ਹੁੰਦਾ ਤੇ ਯਾਨੀ ਕਿ ਜਿਸ ਤਰ੍ਹਾਂ ਬੋਡੀ ਦੇ ਵਿੱਚ ਸਟਰਕਚਰ ਜਿਹੜਾ ਹੱਡੀਆਂ ਦਾ ਇੰਪੋਰਟੈਂਟ ਹੈਗਾ, ਤਾਂ ਨਾੜਾਂ ਦੇ ਵਿੱਚ ਵੀ ਬਲੱਡ ਫਲੋ, ਨਾੜਾਂ ਦਾ ਨਰਮ ਰਹਿਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਦੇਖੋ, ਇਹ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਨਰਵ ਸਿਸਟਮ ਠੀਕ ਚੱਲੇਗਾ ਤਾਂ ਸਾਰੀ ਬੋਡੀ ਠੀਕ ਚੱਲਣੀ ਹੈ। ਕਿਉਂਕਿ ਹੁਣ ਹਰ ਚੀਜ਼ ਥੋੜ੍ਹੀ ਜਿਹੀ ਕਿਸੇ ਨੂੰ ਕੋਈ ਪੇਨ ਹੁੰਦੀ ਹੈ, ਸਰਕੂਲੇਸ਼ਨ ਰੁਕਦਾ ਹੈ, ਉਹ ਆਟੋਮੈਟਿਕ ਜਾਂਦਾ ਹੈ ਕਿ ਆਪਣਾ ਦਵਾਈ ਲੈ ਲਓ। ਦਵਾਈਆਂ ਉਸ ਚੀਜ਼ ਦਾ ਇਨਸਟੈਂਟ ਇਲਾਜ ਨੇ, ਪਰ ਉਸ ਚੀਜ਼ ਉਸਨੂੰ ਜੜ ਤੋਂ ਨਹੀਂ ਖਤਮ ਕਰ ਰਹੀਆਂ। ਜੜ ਤੋਂ ਖਤਮ ਕਰਨ ਲਈ ਹੀ ਥੈਰੇਪੀ ਬੈਸਟ ਹੈ, ਕਿਉਂਕਿ ਸਾਡੇ ਕੋਲ ਜੈਪਨੀਜ਼ ਥੈਰੇਪੀਜ਼ ਨੇ, ਅੱਜ ਕੱਲ੍ਹ ਦੇ ਐਡਵਾਂਸ ਟੈਕਨੋਲੋਜੀਜ਼ ਦੇ ਨਾਲ ਅਸੀਂ ਚੱਲ ਰਹੇ ਹਾਂ।
ਜਿਹੜੀ ਥੈਰੇਪੀ, ਇੱਕ ਸਮਾਂ ਹੀ ਕਿ ਲੋਕੀ ਸਿਰਫ ਜਿਹੜੇ ਅਹ, ਮਾਲਸ਼ੀ ਹੁੰਦੇ ਆ ਉਹਨਾਂ ਕੋਲ ਜਾ ਕੇ ਬਲੀਵ ਕਰਦੇ ਸੀ, ਉਹਨਾਂ ਕੋਲ ਮਾਲਸ਼ ਵਗੈਰਾ ਕਰਾਉਂਦੇ ਸੀ, ਲੇਕਿਨ ਉਸ ਤੋਂ ਅਪਗ੍ਰੇਡ ਮਾਡਰਨ ਜ਼ਮਾਨੇ ਦੇ ਅਕੋਰਡਿੰਗ ਕਈ ਮਸ਼ੀਨਾਂ ਆ ਗਈਆਂ, ਵਾਈਬ੍ਰੇਟ ਆ ਗਏ, ਨਰਵਸ ਦੇ ਵਿੱਚ ਕਿੱਥੇ ਬਲੱਡ ਫਲੋ ਰੁਕਿਆ ਉਸ ਨੂੰ ਡਿਟੈਕਟ ਕਰਕੇ ਉਹਨੂੰ ਦੁਬਾਰਾ ਕਿਉਰ ਕਰਨਾ ਜਿਹੜਾ ਇਹ ਥੈਰੇਪੀ ਦੇ ਵਿੱਚ ਇੱਕ ਐਡੀਸ਼ਨਲ ਆ ਗਿਆ ਜੀ। ਤਾਂ ਹੁਣ ਜਿਹੜੀ ਅੱਜ ਦੇ ਜ਼ਮਾਨੇ ਦੀ ਥੈਰੇਪੀ ਹੈ, ਇਹ ਕਿੰਨੀ ਕੁ ਐਡਵਾਂਸ ਹੋ ਚੁੱਕੀ ਹੈ?
ਦੇਖੋ, ਇਹ ਐਡਵਾਂਸ ਟੈਕਨੋਲੋਜੀ ਨੇ, ਸਾਡੇ ਕੋਲ ਸਾਰੀਆਂ ਮਸ਼ੀਨਾਂ ਡਿਟੈਕਟਿਵ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਜੋ ਪ੍ਰੋਬਲਮ ਹੈ ਉਸ ਨੂੰ ਨਰਵਸ ਦੇ ਪ੍ਰੋਬਲਮਸ ਨੂੰ ਸਰਚ ਕਰਦੀ ਹੈ ਕਿ ਪ੍ਰੋਬਲਮ ਕਿੱਥੇ ਹੈ ਤੇ ਕਿਵੇਂ ਹੈ, ਉਹਨੂੰ ਡਿਟੈਕਟ ਕਰੇਗੀ ਤੇ ਫਿਰ ਉਸਦਾ ਉਸਦਾ ਹੱਲ ਵੀ ਹੋਏਗਾ।
ਤੁਸੀਂ ਪ੍ਰੋਬਲਮ ਡਿਟੈਕਟ ਕਰਕੇ ਫਿਰ ਉਸ ਤੋਂ ਬਾਅਦ ਉਸ ਦਾ ਟ੍ਰੀਟਮੈਂਟ ਸ਼ੁਰੂ ਕਰਦੇ ਹੋ ਤਾਂ ਕਿ ਬਿਮਾਰੀ ਜਿਹੜੀ ਹੈ ਜਿੱਥੋਂ ਸ਼ੁਰੂ ਹੋ ਰਹੀ ਹੈ ਉੱਥੋਂ ਖਤਮ ਕਰ ਦਿੱਤੀ ਜਾਵੇ।
ਬਿਲਕੁਲ।
ਤੇ ਹੋਰ ਅਹ, ਜੇ ਗੱਲ ਕਰੀਏ ਤੇ ਇਹ ਜਿਹੜੀ ਇਸ ਤਰ੍ਹਾਂ ਕੀ ਟ੍ਰੀਟਮੈਂਟ ਤੁਸੀਂ ਸਾਇਟਿਕਾ ਦਾ ਦੱਸਿਆ, ਡਿਸਕ ਪੇਨ ਦਾ ਦੱਸਿਆ, ਬੋਡੀ ਅਲਾਈਨਮੈਂਟ ਦਾ ਦੱਸਿਆ, ਔਰ ਇਸ ਤਰ੍ਹਾਂ ਦੇ ਕੋਈ ਪੇਸ਼ੈਂਟ ਜਿਨ੍ਹਾਂ ਨੂੰ ਅਹ, ਮਤਲਬ ਕਿ ਕੁਝ ਮੇਜਰ ਇੰਜਰੀ ਹੋ ਗਈ ਹੋਵੇ, ਤੇ ਉਹਦਾ ਤੁਸੀਂ ਟ੍ਰੀਟਮੈਂਟ ਕੀਤਾ ਹੋਵੇ?
ਦੇਖੋ, ਮੇਰੇ ਕੋਲ ਇੱਕ ਪੇਸ਼ੈਂਟ ਆ ਰਿਹਾ ਸੀਗਾ, ਉਹ ਲੇਡੀ ਸੀਗੇ ਤੇ ਉਹਨਾਂ ਉਹਨਾਂ ਦਾ ਸ਼ੈਟਿਕਾ ਦੀ ਪੇਨ ਚੱਲ ਰਹੀ ਸੀਗੀ। ਉਹਨਾਂ ਨੇ ਉਸ ਚੀਜ਼ ਦਾ ਆਪਰੇਟ, ਡਾਕਟਰ ਨੂੰ ਆਪਰੇਟ ਦੱਸ ਚੁੱਕੇ ਸੀਗੇ। ਮੇਰੇ ਕੋਲ ਸਿਰਫ ਉਹਨਾਂ ਨੇ ਕੋਈ ਅੱਠ ਤੋਂ ਦਸ ਸਿਟਿੰਗਸ ਲਈਆਂ ਨੇ। ਅੱਜ ਦੀ ਤਰੀਕ ਦੇ ਵਿੱਚ ਉਹ ਆਪਣੇ ਆਪ ਸਾਰਾ ਕੁਝ ਚੱਲ ਰਹੇ ਨੇ, ਆਪਣਾ ਸਾਰਾ ਆਪਣਾ ਕੰਮ ਖੁਦ ਕਰ ਰਹੇ ਨੇ ਤੇ ਹਾਲੇ ਵੀ ਮੇਰੇ ਕੋਲ ਆ ਰਹੇ ਨੇ।
ਮਤਲਬ ਕਿ ਅੱਠ ਤੋਂ ਦਸ ਸਿਟਿੰਗ ਦੇ ਬਾਅਦ ਉਹ ਪੂਰਾ ਪ੍ਰੋਪਰਲੀ ਠੀਕ ਹੋ ਗਏ?
ਬਿਲਕੁਲ ਜੀ, ਬਿਲਕੁਲ। ਜੋ ਕਿ ਆਪਣਾ ਉਹ ਮੰਜੇ ਤੋਂ ਉੱਠ ਹੀ ਨਹੀਂ ਪਾ ਰਹੇ ਸੀਗੇ, ਸਾਰਾ ਦਿਨ ਲੇਟੇ ਰਹਿਣਾ, ਲੇਟੇ ਲੇਟੇ ਵੀ ਉਹਨਾਂ ਨੂੰ ਦਰਦ ਹੀ ਹੋਣੀ, ਲੇਟਣਾ ਹੋਰ ਜ਼ਿਆਦਾ ਦਰਦ ਹੋਣੀ, ਖੜੇ ਹੋਣ ਨਾਲ ਉਸ ਤੋਂ ਵੀ ਜ਼ਿਆਦਾ ਦਰਦ ਹੋਣੀ।
ਇੱਕ ਪਾਸੇ
ਅੱਜ ਅੱਜ ਵੀ ਮੇਰੇ ਕੋਲ ਹੁਣੇ ਵੀ ਹੋ ਕੇ ਗਏ ਨੇ, ਉਹ ਆਪਣੀ ਜ਼ਿੰਦਗੀ 'ਚ ਬਹੁਤ ਵਧੀਆ ਜੀ ਰਹੇ ਨੇ।
ਯਾਨੀ ਕਿ ਇਹ ਇੱਕ ਪਾਸੇ ਡਾਕਟਰ ਕਹਿੰਦੇ ਪਏ ਆਪਰੇਟ ਕਰਨਾ ਜਿਹਦਾ ਲੱਖਾਂ ਦੇ ਵਿੱਚ ਖਰਚਾ, ਦੂਸਰੇ ਪਾਸੇ ਤੁਸੀਂ ਮਤਲਬ ਕਿ ਹ- ਸੈਂਕੜਿਆਂ ਦੇ ਵਿੱਚ ਕਰੀਏ ਜਾਂ ਹਜ਼ਾਰਾਂ ਦੇ ਵਿੱਚ ਖਰਚਾ ਕਰਕੇ ਤੇ ਤੁਸੀਂ ਉਹਨਾਂ ਦਾ ਟ੍ਰੀਟਮੈਂਟ ਕਰ ਦਿੱਤਾ।
ਦੇਖੋ, ਜਿੱਥੇ ਡਾਕਟਰ ਲਾਈਨ ਦੀ ਗੱਲ ਕਰੀਏ ਆਪਾਂ, ਤਾਂ ਜਿੱਥੇ ਕਿ ਡਾਕਟਰ ਦੀ ਜ਼ਰੂਰਤ ਹੈ ਉੱਥੇ ਡਾਕਟਰ ਦੀ ਜ਼ਰੂਰਤ ਹੈ, ਕਿਉਂਕਿ ਐਲੋਪੈਥੀ ਵਿੱਚ ਹੁਣ ਕਿਸੇ ਦੇ ਹੱਡੀ ਟੁੱਟ ਗਈ ਹੈ, ਕੁਝ ਹੋ ਗਿਆ, ਉਹਨੂੰ ਉਸ ਟਾਈਮ ਤੇ ਡਾਕਟਰ ਦੀ ਐਲੋਪੈਥੀ ਦੀ ਜ਼ਰੂਰਤ ਹੈ। ਹੁਣ ਜਿੱਥੇ ਹੁਣ ਉੱਥੇ ਅਸੀਂ ਕਹਿ ਉੱਥੇ ਨਹੀਂ ਕਹਿ ਸਕਦੇ ਥੈਰੇਪੀ ਕਰਵਾ ਲਓ।
ਹੂੰ ਹੂੰ
ਜਿਸ ਟਾਈਮ ਜਿਸ ਚੀਜ਼ ਦੀ ਜ਼ਰੂਰਤ ਹੈ ਨਾ, ਉਸ ਟਾਈਮ ਉਹੀ ਕੰਮ ਹੋਣਾ।
ਯਾਨੀ ਕਿ ਹਰ ਸਾਇੰਸ ਵਿਗਿਆਨ ਜਿਹੜਾ ਉਹ ਆਪਣੀ ਆਪਣੀ ਜਗ੍ਹਾ ਦੇ ਵਿੱਚ ਆਪਣੇ ਆਧਾਰ ਦੇ ਵਿੱਚ ਵਧੀਆ।
ਹਾਂ, ਹਰ ਸਾਇੰਸ ਆਪਣੀ ਆਪਣੀ ਜਗ੍ਹਾ ਠੀਕ ਹੈ, ਕਿਉਂਕਿ ਹਰ ਚੀਜ਼ ਦਾ ਇਲਾਜ ਉਸ ਚੀਜ਼ ਨਾਲ ਹੀ ਠੀਕ ਹੈ।
ਠੀਕ ਹੈ। ਸਾਨੂੰ ਦੇਖਣਾ ਪਏਗਾ ਕਿ ਕਿਹੜੀ ਚੀਜ਼ ਦਾ ਇਲਾਜ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ।
ਬਿਲਕੁਲ।
ਤੇ ਇੱਕ ਅਵੇਅਰਨੈਸ ਵੀ ਬਹੁਤ ਜ਼ਰੂਰੀ ਹੈ ਲੋਕਾਂ ਦੇ ਵਿੱਚ, ਕਿਉਂਕਿ ਲੋਕੀ ਕਰਦੇ ਕੀ ਹੈ ਕਿ ਕੁਝ ਵੀ ਪੇਨ ਹੋਈ, ਪੇਨ ਕਿਲਰ ਖਾ ਲਓ, ਪੇਨ ਕਿਲਰ ਖਾ ਲਓ। ਹੁੰਦਾ ਕੀ ਹੈ, ਇੱਕ ਵਾਰੀ ਹਫਤੇ 'ਚ ਦੋ ਪੇਨ ਕਿਲਰ ਹੁੰਦੀਆਂ, ਫਿਰ ਰੋਜ਼ ਦੀ ਸ਼ੁਰੂ ਹੋ ਜਾਂਦੀ ਹੈ, ਫਿਰ ਦਿਨ ਦੀ ਦੋ ਟਾਈਮ ਹੋ ਜਾਂਦੀ ਹੈ, ਫਿਰ ਕਿਤੇ ਨਾ ਕਿਤੇ ਬੜੀ ਵੱਡੀ ਬਿਮਾਰੀ ਇੱਕਦਮ ਸਾਹਮਣੇ ਬਾਹਰ ਨਿਕਲ ਕੇ ਆਉਂਦੀ ਹੈ, ਕਹਿੰਦੇ ਚੰਗਾ ਭਲਾ ਹੀ ਬੰਦਾ ਤੁਰਦਾ ਫਿਰਦਾ ਤੇ ਅੱਜ ਇਹਨੂੰ ਇਹ ਹੋ ਗਿਆ।
ਹਾਂ,
ਤੇ ਅਵੇਅਰਨੈਸ ਕਿੰਨੀ ਕੁ ਜ਼ਿਆਦਾ ਜ਼ਰੂਰੀ ਹੈ ਲੋਕਾਂ ਨੂੰ ਕਿ ਪੇਨ ਜਿਹੜੀ ਆ ਉਹ ਪੇਨ ਕਿਉਰ ਕਰਨੀ ਜਾਂ ਪੇਨ ਨੂੰ ਖਤਮ ਕਰਨਾ ਟੈਂਪਰੇਰੀ ਜ਼ਿਆਦਾ ਜ਼ਰੂਰੀ ਕੀ ਹੈ?
ਪੇਨ ਕਿਲਰਸ ਖਾਈ ਤਾਂ ਜਾ ਰਹੇ ਨੇ, ਪੇਨ ਕਿਲਰਸ ਨਾਲ ਜੋ ਉਹਨਾਂ ਦੇ ਸਾਈਡ ਇਫੈਕਟਸ ਨੇ ਉਹ ਅੱਜ ਨਹੀਂ ਪਤਾ ਲੱਗ ਰਹੇ ਸਾਨੂੰ, ਕਿਉਂਕਿ ਉਹ ਪਤਾ ਲੱਗਿਆ ਕੁਝ ਟਾਈਮ ਬਾਅਦ, ਕਿਉਂਕਿ ਪੇਨ ਕਿਲਰਸ ਖਾਣ ਦੇ ਨਾਲ ਸਾਡੀ ਕਿਡਨੀਆਂ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਹੇ ਨੇ, ਕਿ ਉਹ ਪੇਨ ਕਿਲਰ ਸਾਨੂੰ ਸਿਰਫ ਕੁਝ ਸਮੇਂ ਲਈ ਟੈਂਪਰੇਰੀ ਸਾਨੂੰ ਰਿਲੀਫ ਦੇ ਰਹੀ ਹੈ, ਪੇਨ ਤੋਂ ਰਿਲੀਫ ਨਹੀਂ ਜਾ ਕਿ ਉਹ ਸਾਨੂੰ ਬੋਡੀ ਦੇ ਅੰਦਰ ਉਸ ਪ੍ਰੋਬਲਮ ਨੂੰ ਖਤਮ ਨਹੀਂ ਕਰ ਰਹੀਆਂ, ਸਿਰਫ ਤੁਹਾਨੂੰ ਉਸ ਉਸ ਪ੍ਰੋਬਲਮ ਦਾ ਅਹਿਸਾਸ ਨਹੀਂ ਹੋ ਰਿਹਾ ਬਸ।
ਹੂੰ ਹੂੰ ਕਿੱਥੋਂ ਕਿੱਥੋਂ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਆ ਟ੍ਰੀਟਮੈਂਟ ਕਰਵਾਉਣ ਦੇ ਲਈ?
ਮੇਰੇ ਕੋਲ ਮੇਰੇ ਕੋਲ ਪੇਸ਼ੈਂਟ ਤਾਂ ਸਰ ਅੰਮ੍ਰਿਤਸਰ ਤੋਂ ਆ ਹੀ ਰਹੇ ਨੇ, ਇੱਥੋਂ ਜੰਮੂ ਸਾਈਡ ਤੋਂ ਆ ਰਹੇ ਨੇ, ਪਠਾਨਕੋਟ ਸਾਈਡ ਤੋਂ ਆ ਰਹੇ ਨੇ, ਲੁਧਿਆਣਾ ਤੋਂ। ਕੁਝ ਪੇਸ਼ੈਂਟਸ ਤਾਂ ਐਸੇ ਨੇ ਕਿ ਜੋ ਕਿ ਆਪਣਾ ਲੁਧਿਆਣਾ ਤੋਂ ਡੇਲੀ ਅਪ ਡਾਊਨ ਕਰ ਰਹੇ ਨੇ। ਜਿਸ ਨੂੰ ਡਾਕਟਰ ਨੇ ਆਪਰੇਟ ਦੱਸਤਾ ਹੈ, ਉਹਨੂੰ ਚਾਰ ਪੰਜ ਲੱਖ ਦਾ ਖਰਚਾ ਦੱਸ ਦਿੱਤਾ ਹੈ, ਜੋ ਥੈਰੇਪੀ ਨਾਲ ਮਸਟ ਹੋ ਰਿਹਾ ਨਾ, ਇਸ ਤੋਂ ਵੱਧ ਕੋਈ ਲਈ ਕੋਈ ਗੱਲ ਨਹੀਂ ਹੈ।
ਮੈਂ ਇੱਕ ਚੀਜ਼ ਅਹ, ਦੇਖ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਅਹ, ਕੋਈ ਤੁਹਾਡੀ ਕੋਈ ਐਡਵਰਟੀਜ਼ਮੈਂਟ ਵਗੈਰਾ ਮੈਂ ਨਹੀਂ ਦੇਖੀ ਕਿ ਤੁਸੀਂ ਕੋਈ ਐਡ ਕਰਦੇ ਹੋ ਜਾਂ ਕਿਤੇ ਤੁਸੀਂ ਵੱਡੇ ਵੱਡੇ ਉਹ ਬੈਨਰ ਲਗਾਏ ਹੋਣ, ਪੋਸਟਰ ਲਗਾਏ ਹੋਣ, ਪਰ ਫਿਰ ਵੀ ਤੁਹਾਡੇ ਕੋਲ ਕਲਾਇੰਟ ਕਿਸ ਤਰ੍ਹਾਂ, ਜਿਵੇਂ ਜੰਮੂ ਤੋਂ ਵੀ ਆ ਰਹੀ ਹੈ ਤੁਹਾਡੇ ਕੋਲ, ਪੰਜਾਬ ਦੇ ਬਾਹਰੋਂ ਵੀ ਲੋਕੀ ਆ ਰਹੇ ਆ, ਪੰਜਾਬ ਤੋਂ ਵੀ ਆ ਰਹੇ ਆ।
ਦੇਖੋ, ਹੁਣ ਜਿਹੜਾ ਸਾਡੇ ਕੋਲ ਆਲਰੇਡੀ ਕਲਾਇੰਟ ਚੱਲ ਰਹੇ ਨੇ, ਦੇਖੋ ਸਰ, ਜਿਹਨੂੰ ਆਰਾਮ ਪਏਗਾ ਉਹ ਜਾ ਕੇ ਆਪਣੇ ਰਿਲੇਟਿਵਸ ਨੂੰ ਦੱਸੇਗਾ ਦੱਸੇਗਾ।
ਯਾਨੀ ਕਿ ਮਾਊਥ ਟੂ ਮਾਊਥ ਪਬਲਿਸਿਟੀ ਜਿਹੜੀ ਹੈ ਉਹ ਤੁਹਾਡੀ ਚੱਲ ਰਹੀ ਹੈ, ਤੇ ਜਿਸ ਕਰਕੇ ਤੁਹਾਨੂੰ ਪੇਸ਼ੈਂਟ ਜਿਹੜੇ ਆ ਤੁਹਾਡੇ ਨਾਲ ਜੁੜਦੇ ਜਾ ਰਹੇ ਆ।
ਬਿਲਕੁਲ ਬਿਲਕੁਲ,
ਜਿਹਨੂੰ ਦਰਦ ਹੈਗੀ ਆ, ਦਰਦ ਦਾ ਅਹ, ਤੁਸੀਂ ਨਿਪਟਾਰਾ ਤੁਸੀਂ ਕਰਦੇ ਪਏ ਹੋ, ਤੇ ਲੋਕੀ ਉਹ ਨਿਪਟਾਰਾ ਲੈਣ ਲਈ ਬਿਨਾਂ ਦਵਾਈ ਤੋਂ ਜਿਹੜਾ ਇਲਾਜ ਹੈ ਨਾ, ਬਹੁਤ ਵੱਡਾ ਆਪਣੇ ਆਪ ਤੇ ਇੱਕ ਮਿਰੇਕਲ ਜਿਹੜਾ ਉਹ ਸੁਣਨ ਚ ਲੱਗਦਾ ਕਿ ਬਿਨਾਂ ਦਵਾਈ ਤੋਂ ਇਲਾਜ ਹੋਣਾ।
ਹਾਂ ਹਾਂ ਹਾਂ, ਬਿਲਕੁਲ,
ਪਹਿਲਾਂ ਦੀ ਗੱਲ ਤਾਂ ਬਲੀਵ ਨਹੀਂ ਹੁੰਦਾ। ਤੇ ਜਿਨ ਜਿਹੜੇ ਇਹ ਮਤਲਬ ਕਿ ਆਪਣੇ ਬੋਡੀ ਤੇ ਮਿਰੇਕਲ ਕਰਾ ਚੁੱਕੇ ਆ, ਜਿਹੜੇ ਇਹਦੇ ਐਕਸਪੀਰੀਅੰਸ ਲੈ ਚੁੱਕੇ ਆ, ਉਹ ਤੇ ਆਪਣੇ ਫਰੈਂਡ ਸਰਕਲ 'ਚ ਵੀ ਦੱਸਦੇ ਹੋਣੇ ਆ।
ਕਿਉਂਕਿ ਬਿਲਕੁਲ ਜੀ ਬਿਲਕੁਲ, ਕਿਉਂਕਿ ਜਿਸ ਨੂੰ ਆਰਾਮ ਮਿਲੇਗਾ ਉਹ ਜਾ ਕੇ ਆਟੋਮੈਟਿਕ ਕਿਸੇ ਨੂੰ ਦੱਸੇਗਾ ਹੀ ਦੱਸੇਗਾ ਕਿ ਮੈਨੂੰ ਇੱਥੋਂ ਆਰਾਮ ਮਿਲਿਆ ਤੇ ਤੁਸੀਂ ਵੀ ਜਾਓ, ਕਿਉਂਕਿ ਹਰ ਲੋਕ ਆਪਣੇ ਰਿਲੇਟਿਵ, ਸਾਡੇ ਪਰਿਵਾਰ ਵਾਲੇ ਸਾਡੇ ਕੋਲ ਦਰਦਾਂ ਨਾਲ ਤੜਫਦੇ ਹੋਏ ਨਹੀਂ ਦੇਖੇ ਜਾਂਦੇ। ਕੁਝ ਅਸੀਂ ਕੁਝ ਲੋਕ ਜੋ ਇੰਨਾ ਕਿ ਅਫੋਰਡ ਵੀ ਨਹੀਂ ਕਰ ਸਕਦੇ ਕਿ ਆਪਾਂ ਆਪਰੇਟ ਕਰਾ ਲਈਏ, ਜੇ ਉਹਨਾਂ ਨੂੰ ਭਾਜੀ ਥੈਰੇਪੀ ਦੇ ਨਾਲ ਭਾਜੀ ਇਸ ਚੀਜ਼ ਦੀ ਬਹੁਤ ਰਿਲੀਫ ਮਿਲ ਰਹੀ ਹੈ, ਮੈਂ ਮੈਂ ਕਹਾਂਗਾ ਕਿ ਅੱਜ ਦੇ ਟਾਈਮ ਦੇ ਵਿੱਚ ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈ।
ਜੀ ਬਿਲਕੁਲ, ਅੱਜ ਦੇ ਟਾਈਮ ਦੇ ਵਿੱਚ ਇਸ ਤੋਂ ਵੱਧ ਕੇ ਕੁਝ ਨਹੀਂ ਹੈ। ਜੇ ਤੁਹਾਡਾ ਇਲਾਜ ਜਿਹੜਾ ਸਹੀ ਇਲਾਜ ਹੋ ਜਾਵੇ, ਤੁਹਾਡੀ ਜੇਬ ਤੇ ਬੋਝ ਵੀ ਨਾ ਪਵੇ ਤੇ ਇਲਾਜ ਜਿਹੜਾ ਉਹ ਪਰਮਾਨੈਂਟ ਹੋਵੇ, ਯਾਨੀ ਕਿ ਥੋੜ੍ਹੀ ਦੇਰ ਲਈ ਅਹ, ਦਰਦ ਨਾ ਰੁਕੇ, ਦਰਦ ਹਮੇਸ਼ਾ ਲਈ ਜੜ੍ਹ ਤੋਂ ਖਤਮ ਹੋ ਜਾਵੇ, ਤੇ ਉਹਦੇ ਲਈ ਥੈਰੇਪੀ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਮਿਰੇਕਲ ਸਾਇੰਸ ਹੈ ਅੱਜ ਦੇ ਟਾਈਮ ਦੇ ਵਿੱਚ, ਅਹ, ਜਿਹੜਾ ਕਿ ਇਹ ਚੱਲ ਰਿਹਾ, ਜਿੱਥੇ ਕਿ ਗਲਤ ਖਾਣ ਪੀਣ ਕਰਕੇ ਜਾਂ ਗਲਤ ਰਹਿਣ ਜਾਂ ਬੋਡੀ ਪੋਸਚਰ ਗਲਤ ਹੋਣ ਕਰਕੇ ਬੜੀਆਂ ਬਿਮਾਰੀਆਂ ਜਿਹੜੀਆਂ ਸਰੀਰ ਦੇ ਵਿੱਚ ਆ ਗਈਆਂ, ਜਿਹਨੂੰ ਠੀਕ ਕਰਨ ਦੇ ਲਈ ਜਿਸ ਤਰ੍ਹਾਂ ਕਿ ਸਰ ਨੇ ਕਿਹਾ, ਬੋਡੀ ਦਾ ਸਟਰਕਚਰ ਜਿਹੜਾ ਉਹਨੂੰ ਸਹੀ ਕਰਨਾ ਪੈਂਦਾ, ਉਹਦੇ ਲਈ ਥੈਰੇਪੀ ਹੀ ਕੰਮ ਕਰਦੀ ਹੈ, ਨਾ ਕਿ ਕੋਈ ਪੇਨ ਕਿਲਰ ਤੁਹਾਨੂੰ ਕੰਮ ਕਰੇਗਾ। ਤੇ ਇਸ ਕਰਕੇ ਜੇ ਤੁਹਾਡਾ ਸਟਰਕਚਰ, ਜੇ ਤੁਹਾਡੇ ਬੋਡੀ ਦੇ ਵਿੱਚ ਨਸ ਦੇ ਵਿੱਚ ਜਾਂ ਤੁਹਾਡੀ ਬੋਨ ਦੇ ਵਿੱਚ ਕੋਈ ਦਰਦ ਹੈਗੀ ਆ ਜਾਂ ਕਿਤੇ ਤੁਹਾਨੂੰ ਲੱਗ ਰਿਹਾ ਕਿ ਇੱਥੇ ਮੈਨੂੰ ਪਰੇਸ਼ਾਨੀ ਆ ਰਹੀ ਹੈ, ਤੇ ਇੱਕ ਵਾਰੀ ਥੈਰੇਪਿਸਟ ਨਾਲ ਜ਼ਰੂਰ ਮਿਲੋ, ਆਪਣੀ ਬੋਡੀ ਸਕੈਨ ਕਰਾਓ, ਉਸ ਤੋਂ ਬਾਅਦ ਉਹਦਾ ਸਹੀ ਟ੍ਰੀਟਮੈਂਟ ਕਰਾਓ, ਜਿਹੜੇ ਕਿ ਦਰਦ ਜਿਹੜੀ ਹੈ ਸ਼ੁਰੂਆਤੀ ਤੌਰ ਤੇ ਦਰਦ ਦੀ ਜੜ੍ਹ ਤੋਂ ਖਤਮ ਕੀਤੀ ਜਾ ਸਕੇ, ਨਾ ਕਿ ਦਵਾਈਆਂ ਦੇ ਕੇ ਥੋੜ੍ਹੀ ਦੇਰ ਲਈ ਟਾਲ ਦਿੱਤੀ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਭਿਅੰਕਰ ਰੂਪ ਲੈ ਕੇ ਸਾਹਮਣੇ ਆ ਜਾਣ, ਕਿਉਂਕਿ ਸਰੀਰ ਹੀ ਤੁਹਾਡਾ ਇਕਲੌਤਾ ਇੱਕ ਮਿੱਤਰ ਹੈ ਜਿਹੜਾ ਕਿ ਹਮੇਸ਼ਾ ਤੁਹਾਡੇ ਨਾਲ ਚੱਲੇਗਾ ਤੇ ਇਹਦੀ ਦੇਖਭਾਲ ਕਰਨਾ ਤੁਹਾਡਾ ਸਭ ਤੋਂ ਪਹਿਲਾ ਕੰਮ ਬਣਦਾ ਹੈ।